ਇਹ ਲੱਗਦਾ ਵੀ ਇੰਨੀ ਜਲਦੀ ਖਤਮ ਹੋ ਗਿਆ। ਅਗਲੇ ਯੱਗ ਦੀ ਹੁਣ ਤੋਂ ਹੀ ਤਿਆਰੀ ਸ਼ੁਰੂ ਕਰਾਂਗੇ। ਅਸੀਂ ਸੰਗਤ ਨੇ ਬਹੁਤ ਆਸ਼ੀਰਵਾਦ ਦਿੱਤਾ, ਹੁਣ ਤੱਕ ਮਹਾਰਾਣੀ ਦੀ ਅਪਾਰ ਕਿਰਪਾ ਹੈ, ਸਾਨੂੰ ਕੋਈ ਵੀ ਕਿਸੇ ਪ੍ਰਕਾਰ ਦੀ ਦਿੱਕਤ ਦਾ ਸਾਹਮਣਾ ਨਹੀਂ ਪਿਆ। ਦੇਖੋ, ਸੁਪਰੀਮ ਕੋਰਟ ਤੋਂ ਜਸਟਿਸ ਬਿੰਦਲ ਸਪੈਸ਼ਲ ਆਹੂਤੀ ਪਾਉਣ ਦਿੱਲੀ ਤੋਂ ਕੱਲ੍ਹ ਆਏ, ਮੌਜੂਦਾ ਜਸਟਿਸ ਨੇ। ਜਦੋਂ ਉਹਨਾਂ ਨਾਲ ਮੈਂ ਕੱਲ੍ਹ ਬੈਠਾ ਗੱਲ ਕਰ ਰਹੇ ਸੀ, ਕਹਿੰਦੇ ਮਾਨ ਜੀ ਵੀਡੀਓ ਮੈਂ ਕਿਹਾ ਕਾਫੀ ਦਿਨ ਤੋਂ ਦੇਖ ਰਿਹਾ ਸੀ। ਕਹਿੰਦੇ ਘਰੇ ਬੱਚੇ ਟੀਵੀ ਚਲਾਇਆ ਹੁੰਦਾ, ਯੱਗ ਚੱਲ ਰਿਹਾ। ਮੇਰੇ ਖਿਆਲ ਨਾਲ ਜੋ ਵਿਸ਼ਵ ਦੇ ਵਿੱਚ ਵੀ ਮਾਂ ਬਗਲਾਮੁਖੀ ਦਾ ਉਪਾਸਕ ਹੈ, ਉਹ ਮਾਂ ਬਗਲਾਮੁਖੀ ਧਾਮ ਦਾ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਲਾਈਵ ਕਿਤੇ ਨਾ ਕਿਤੇ ਲਾਈਵ ਚੱਲ ਰਿਹਾ, ਉਹਨਾਂ ਲਈ ਉਹ ਆਸ਼ੀਰਵਾਦ ਪ੍ਰਾਪਤ ਕਰ ਰਿਹਾ। ਉਹਦੇ ਮਨ 'ਚ ਲਲਾਟ ਜਾਗੀ ਆ ਵੀ ਮੈਂ ਵੀ ਜਾਵਾਂ, ਮੈਂ ਵੀ ਆਹੂਤੀ ਪਾਵਾਂ। ਉਹਦੀ ਕੜੀ ਦੇ ਵਿੱਚ ਅੱਜ ਸੂਬੇ ਦੇ ਮੁੱਖ ਮੰਤਰੀ, ਉਹਨਾਂ ਦੀ ਧਰਮ ਪਤਨੀ ਆਏ, ਉਹ ਵੀ ਆਹੂਤੀ ਪਾ ਕੇ ਗਏ। ਔਰ ਉਹਨਾਂ ਨੇ ਆਂਦੇ ਹੀ ਗੱਲ ਕੀਤੀ ਵੀ ਮੇਰੇ ਪਤੀ ਦੀ ਕਹਿੰਦੇ ਇੱਛਾ ਸੀ ਆਣਾ, ਪਰ punjab ਦੀ ਖੁਸ਼ਹਾਲੀ ਲਈ ਹੋਰ ਉਹਨਾਂ ਨੇ ਮੇਰੀ ਡਿਊਟੀ ਲਾਈ ਹੈ ਵੀ ਮੈਂ ਆਹੂਤੀ ਪਾਵਾਂ। ਉਸੇ ਪ੍ਰਕਾਰ ਜਿਵੇਂ ਤੁਸੀਂ IPS IAS ਅਫਸਰਾਂ ਦੀ ਗੱਲ ਕੀਤੀ, ਸਾਡੇ ਪਰਿਵਾਰ ਦੇ ਵਿੱਚ ਕਾਫੀ IAS IPS ਸੇਵਾਦਾਰ ਨੇ, SP DSP ਕਹਿ ਲਓ, ਇੰਸਪੈਕਟਰ ਰੈਂਕ ਤੋਂ ਲੈ ਕੇ ADGP rank ਦੇ ਬੰਦੇ ਸਾਡੇ ਪਰਿਵਾਰ ਦੇ ਨੇ, ਬਗਲਾਮੁਖੀ ਪਰਿਵਾਰ ਦੇ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਉਹ ਕਿਸੇ ਜਾਤੀ ਵਿਸ਼ੇਸ਼ ਜਾਂ ਧਰਮ ਵਿਸ਼ੇਸ਼ ਦੇ ਨਹੀਂ ਹੈ, ਸਿਰਫ ਮਾਂ ਦੇ ਬੱਚੇ।
ਤੇ ਜੇ ਦੇਖ ਮਾਨ ਜੀ, ਹੁਣ ਤੱਕ ਕਿੰਨੇ ਲੋਕ ਆ ਚੁੱਕੇ ਨੇ? ਜਿਸ ਤਰ੍ਹਾਂ ਤੁਸੀਂ 13 ਲੱਖ ਤੋਂ ਵੱਧ ਜਿਹੜਾ ਇੱਕ ਜਿਹੜਾ
ਵੱਡਾ ਰਿਕਾਰਡ ਟੁੱਟਿਆ ਇੱਕ।
ਸਾਡਾ ਮੈਂ ਤੁਹਾਨੂੰ ਪਹਿਲਾਂ ਦਿਨ ਕਿਹਾ ਸੀ 20 ਲੱਖ ਧਾਗਾ ਬਣ ਕੇ ਆਇਆ ਸੀ, ਦੁਪਹਿਰ ਦਾ ਧਾਗਾ ਖਤਮ ਹੈ, ਮਤਲਬ 20 ਲੱਖ ਲੋਕ ਧਾਗਾ ਲੈ ਆ ਚੁੱਕੇ ਨੇ। ਸਾਡੇ ਲਈ ਇਹੀ ਬੜਾ ਸੁਭਾਗਿਆਸ਼ਾਲੀ ਦਿਨ ਹੈ ਵੀ ਜਿਹੜੇ ਲੋਕ, ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਕੋਈ ਕਹਿੰਦਾ ਮੈਂ ਫਤਿਹਾਬਾਦ ਤੋਂ ਆਇਆ, ਕੋਈ ਕਹਿੰਦਾ ਮੈਂ ਮਹਾਰਾਸ਼ਟਰ ਤੋਂ ਆਇਆ, ਕੋਈ ਕਹਿੰਦਾ ਮੈਂ ਕਿੱਥੋਂ ਆਇਆ। ਲੁਧਿਆਣੇ ਸ਼ਹਿਰ ਦੇ ਵਿੱਚ ਤੁਸੀਂ ਬੱਸ ਸਟੈਂਡ, ਰੇਲਵੇ ਸਟੇਸ਼ਨ ਤੇ ਖੜ੍ਹ ਕੇ ਬਸ ਇੰਨਾ ਕਹਿ ਦਿਓ ਉਹਦੀ ਬਗਲਾਮੁਖੀ ਧਾਮ ਜਾਣਾ ਹੈ, ਉਹ ਚਾਹੇ ਉਹ ਆਟੋ ਵਾਲਾ ਹੈ, ਚਾਹੇ ਉਹ ਟੈਕਸੀ ਵਾਲਾ ਹੈ, ਉਹ ਕੋਈ ਐਡਰੈਸ ਨਹੀਂ ਪੁੱਛਦਾ, ਲਿਆ ਕੇ ਇੱਥੇ ਗੱਡੀ ਖੜ੍ਹੀ ਕਰ ਦਿੰਦਾ। 243 ਘੰਟੇ ਦੀ ਹੁਣ ਤਿਆਰੀ ਸ਼ੁਰੂ ਕਰਾਂਗੇ ਔਰ ਇਹ 772 ਘੰਟੇ ਤੱਕ ਸਫ਼ਰ ਚੱਲੇਗਾ। ਮਹਾਰਾਣੀ ਦੀ ਅਧਿਅਕਸ਼ਤਾ ਰਹੇਗੀ ਹਮੇਸ਼ਾ। ਮੈਂ ਬਾਰ-ਬਾਰ ਇਹ ਗੱਲ ਰਿਪੀਟ ਕਰਦਾ, ਕਿਸੇ ਵੀ ਵਿਅਕਤੀ ਵਿਸ਼ੇਸ਼ ਦਾ ਕੋਈ ਅਧਿਅਕਸ਼ਤਾ ਨਹੀਂ ਹੈ, ਇਹ ਤੇ ਮਾਂ ਬਗਲਾਮੁਖੀ ਦੀ ਅਧਿਅਕਸ਼ਤਾ 'ਚ ਜੱਗ ਹੁੰਦਾ।
त्वमेव माता च पिता त्वमेव, त्वमेव बन्धु च सखा त्वमेव, त्वमेव विद्या द्रविणं त्वमेव, त्वमेव सर्वं मम देव देव, त्वमेव सर्वं मम देव देव। मध्ये स्थितं तोयं भ्रामितं केशवोपरि अङ्गलग्नं मनुष्याणां सर्वपापविपोहति। राज्ये शान्ति प्रजा शान्ति शान्ति गोब्राह्मणेषु च यजमानस्य गृहे शान्ति शान्ति सर्वत्र सर्वदा। ॐ द्यौः शान्तिरन्तरिक्षं शान्तिः पृथिवी शान्तिरापः शान्तिरोषधयः शान्तिः वनस्पतयः शान्तिर्विश्वे देवा शांति ब्रह्म शांति सर्वं शांति शांतिरेव शांति श्यामा शांतिरेधि सुशांतिर्भवतु। न जानामि विसर्जनं पूजां चैव न जानामि क्षम्यतां परमेश्वर। क्रियाहीनं भक्तहीनं सुरेश्वरे यत्पूजितं मया देवी परिपूर्णं तदस्तु मे। मंत्रपुष्पाञ्जलिं समर्पयामि।